ਕਹਾਣੀ ਕੋਈ ਦਰਦ, ਲੇਖਕ ਕਿਰਨਦੀਪ ਕੌਰ ਭਾਈ ਰੂਪਾ। ਸ਼ੁਰੂ ਤੋਂ ਹੀ ਇਕੱਲੇ ਬੈਠ ਕੁਝ ਸੋਚਦੇ ਰਹਿਣ ਦੀ ਆਦਤ ਮੈਨੂੰ ਅੱਜ ਤੱਕ ਨਹੀਂ ਸੀ ਛੁੱਟੀ। ਪਹਿਲਾਂ ਵੀ ਜਦ ਮੈਂ ਇਕੱਲਾ ਬੈਠਦਾ ਤਾਂ ਬਹੁਤ ਸਕੂਨ ਜਿਹਾ ਮਹਿਸੂਸ ਕਰਦਾ, ਪਰ ਇਸ ਦਾ ਜੋ ਕਾਰਨ ਸੀ ਉਹ ਸੀ ਮਿੱਠਾ ਜਿਹਾ ਦਰਦ। ਗੱਲ ਇਹ ਕੋਈ 30 ਕੁ ਸਾਲ ਪੁਰਾਣੀ ਆ, ਜਦੋਂ ਮੈਂ ਡਿਊਟੀ ਤੋਂ ਵਾਪਸ ਆਉਂਦਾ ਤਾਂ ਆਦਤ ਅਨੁਸਾਰ ਆਪਣੇ ਇੱਕੋ ਛੋਟੇ ਜਿਹੇ ਕਮਰੇ ਨੂੰ ਖੋਲ੍ਹ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਦਾ। ਭਾਵੇਂ ਸਵੇਰੇ ਸਮੇਂ ਸਭ ਸਾਫ਼ ਕਰਕੇ ਜਾਂਦਾ, ਪਰ ਫਿਰ ਵੀ ਮੈਂ ਆਪਣੇ ਆਪ ਨੂੰ ਰੁਝੇਵੇਂ ਵਿੱਚ ਰੱਖਣ ਲਈ ਕਮਰੇ ਵਿੱਚੋਂ ਛੋਟੇ-ਮੋਟੇ ਕੰਮ ਕਰਦਾ ਰਹਿੰਦਾ। ਮੈਨੂੰ ਇੱਥੇ ਨੌਕਰੀ ਕਰਦਿਆਂ 5 ਮਹੀਨੇ ਹੋ ਗਏ ਸੀ। ਆਸੇ-ਪਾਸੇ ਦੇ ਘਰ ਬਹੁਤ ਨੇਕ ਦਿਲ ਵਾਲੇ ਸਨ। ਪਿੰਡਾਂ ਦੇ ਲੋਕਾਂ ਵਿੱਚ ਤਾਂ ਵੈਸੇ ਵੀ ਆਪਣਾਪਨ ਵਧੇਰੇ ਹੁੰਦਾ। ਹਰ ਰੋਜ਼ ਹੀ ਸਵੇਰੇ ਦੀ ਮੇਰੀ ਚਾਹ ਕਿਸੇ ਨਾ ਕਿਸੇ ਘਰੋਂ ਆ ਜਾਂਦੀ, ਭਾਵੇਂ ਮੈਂ ਮਨ੍ਹਾ ਕਰ ਦਿੰਦਾ, ਪਰ ਫਿਰ ਵੀ ਕੋਈ ਨਾ ਕੋਈ ਆਣ ਕੇ ਛੋਟੀ ਜਿਹੀ ਬਣੀ ਕੰਧੋਲੀ ਉੱਪਰ ਚਾਹ ਵਾਲੀ ਗੜਵੀ ਰੱਖ ਜਾਂਦਾ। ਮੇਰੇ ਨਾਲ ਵਾਲੇ ਘਰ ਦੀ ਇੱਕ ਬਜ਼ੁਰਗ ਮਾਤਾ ਰਹਿੰਦੀ ਸੀ। ਉਹ ਹਰ ਰੋਜ਼ ਸ਼ਾਮ ਨੂੰ ਮੇਰੇ ਕੋਲ ਆ ਬੈਠ ਜਾਂਦੇ। ਮੈਂ ਬਹੁਤੀਆਂ ਗੱਲਾਂ ਨਹੀਂ ਸੀ ਕਰਦਾ, ਪਰ ਮਾਤਾ ਜੀ ਆਣ ਕੇ ਪੀੜ੍ਹੀ ਡਾਹ ਬੈਠ ਜਾਂਦੇ ਤੇ ਕਦੇ ਮੇਰੀ ਰਿੱਝ ਰਹੀ ਸਬਜ਼ੀ ਵਿੱਚ ਕੜਛੀ ਮਾਰਦੇ, ਕਹਿੰਦੇ, ਲੈ ਦੱਸ ਭਾਈ ਸੁਖਦੇਵ, ਇੱਕ ਕੌਲੀ ਦਾਲ ਦੀ ਤੇਤੋਂ ਮੁੱਕਦੀ ਨਹੀਂ, ਆਪਣੇ ਘਰੋਂ ਭੇਜ ਦਿਆਂ ਕਰੂੰ ਮੈਂ। ਪਰ ਮੈਂ ਮਨ੍ਹਾ ਕਰ ਦਿੰਦਾ। ਇੱਕ ਦਿਨ ਬੇਬੇ ਨਾ ਆਈ ਤੇ ਮੈਨੂੰ ਚਿੰਤਾ ਜਿਹੀ ਹੋਈ ਕਿ ਅੱਜ ਬੇਬੇ ਕਿਉਂ ਨਹੀਂ ਆਈ। ਇੱਕ ਘੰਟਾ ਹੋਰ ਬੀਤ ਗਿਆ। 8 ਕੁ ਵਜੇ ਮੈਨੂੰ ਜੱਕ ਜਿਹੀ ਨਾ ਆਈ ਤੇ ਮੈਂ ਸੋਚਿਆ ਕਿਤੇ ਬੇਬੇ ਜੀ ਬਿਮਾਰ ਹੀ ਨਾ ਹੋਣ, ਤੇ ਮੈਂ ਉਹਨਾਂ ਦਾ ਪਤਾ ਕਰਨ ਲਈ ਉਹਨਾਂ ਦੇ ਘਰ ਚਲਿਆ ਗਿਆ। ਘਰ ਵੜਦਿਆਂ ਬੇਬੇ ਨੂੰ ਆਵਾਜ਼ ਮਾਰੀ, ਪਰ ਕੋਈ ਨਾ ਬੋਲਿਆ ਤੇ ਦੂਜੀ ਆਵਾਜ਼ ਦੇਣ ਤੇ ਇੱਕ ਸੁਨੱਖੀ ਜਿਹੀ ਔਰਤ ਬਾਹਰ ਆਈ ਤੇ ਬੋਲੀ, ਹਾਂਜੀ, ਬੇਬੇ ਤਾਂ ਹੈ ਨਹੀਂ ਘਰ, ਕੋਈ ਕੰਮ ਸੀ ਜੀ? ਮੈਂ ਕਿਹਾ, ਨਹੀਂ ਜੀ, ਉਹ ਤਾਂ ਬੇਬੇ ਹਰ ਰੋਜ਼ ਘਰ ਆਉਂਦੇ ਆ ਤੇ ਅੱਜ ਨਹੀਂ ਆਏ, ਮੈਨੂੰ ਫਿਕਰ ਜਿਹੀ ਹੋਈ ਕਿ ਕਿਤੇ ਬੇਬੇ ਬਿਮਾਰ ਤਾਂ ਨਹੀਂ। ਕੁੜੀ, ਜੀ ਉਹ ਆਉਂਦੇ ਲੇਟ ਹੋ ਗਏ, ਵੀਰ ਜੀ ਗਏ ਆ ਉਹਨਾਂ ਨੂੰ ਬੱਸ ਅੱਡੇ ਤੋਂ ਲੈਣ। ਐਨੇ ਨੂੰ ਗੁਆਂਢੀਆਂ ਦਾ ਜਾਂਟਾ ਬੇਬੇ ਨੂੰ ਸਾਈਕਲ ਦੇ ਕੈਰੀਅਰ 'ਤੇ ਬਹਾਈ ਲਈ ਆਵੇ। ਬੇਬੇ ਸਾਈਕਲ ਤੋਂ ਉਤਰੀ ਤੇ ਮੈਨੂੰ ਵੇਖ ਖੁਸ਼ ਜਿਹਾ ਹੋ ਗਈ। ਉਹ ਸੁਨੱਖੀ ਜਿਹੀ ਬੇਬੇ ਦੀ ਨੂੰਹ ਸੀ। ਇਸ ਗੱਲ ਦਾ ਪਤਾ ਉਦੋਂ ਲੱਗਿਆ ਜਦੋਂ ਮੈਂ ਬੇਬੇ ਦੇ ਪੈਰੀਂ ਹੱਥ ਲਾਏ। ਜਾਂਟਾ ਆਪਣੇ ਘਰ ਚਲਿਆ ਗਿਆ। ਠੰਡ ਦਾ ਮੌਸਮ ਸੀ, ਬੇਬੇ ਚੁੱਲ੍ਹੇ ਅੱਗੇ ਬੈਠ ਗਈ ਸੀ ਤੇ ਮੈਂ ਬੇਬੇ ਦੀ ਸੁੱਖ ਸਾਂਦ ਪੁੱਛ ਘਰ ਜਾਣ ਲੱਗਿਆ ਤਾਂ ਬੇਬੇ ਨੇ ਰੋਕ ਲਿਆ ਤੇ ਇੱਕ ਕੁਰਸੀ ਲਿਆਉਣ ਲਈ ਆਪਣੀ ਨੂੰਹ ਨੂੰ ਕਿਹਾ। ਉਹ ਕੁਰਸੀ ਰੱਖ ਗਈ ਤੇ ਇੰਨੇ ਨੂੰ ਕਿਸੇ ਛੋਟੇ ਬੱਚੇ ਦੀ ਰੋਣ ਦੀ ਆਵਾਜ਼ ਆਈ। ਬੇਬੇ ਨੇ ਆਪਣੀ ਨੂੰਹ ਨੂੰ ਕਿਹਾ, ਪੁੱਤ ਇਉਂ ਕਰ, ਗੁਰਨੂਰ ਉੱਠ ਗਿਆ ਲੱਗਦਾ, ਉਹ ਮੈਨੂੰ ਫੜਾ ਦੇ ਤੇ ਆਹ ਮਾਸਟਰ ਵਾਸਤੇ ਰੋਟੀ ਲਾਹ ਛੇਤੀ ਦੇਣੇ, ਮਸਾਂ ਤਾਂ ਆਪਣੇ ਘਰ ਆਇਆ। ਮੇਰੇ ਸੌ ਨਾਂਹ ਨੁੱਕਰ ਕਰਨ 'ਤੇ ਵੀ ਉਹਨਾਂ ਨੇ ਰੋਟੀ ਖਾਣ ਲਈ ਮਜਬੂਰ ਕਰ ਦਿੱਤਾ। ਬੇਬੇ ਭਾਈ ਕੀ ਦੱਸਾਂ, ਇੱਕ ਦੁੱਖ ਹੁੰਦਾ ਬੰਦਾ ਜਰ ਲੈਂਦਾ, ਪਰ ਰੱਬ ਨੇ ਖੌੜੇ ਮਾਫ਼ ਕਰਨਾ, ਖੌਰੇ ਕਿਹੜਾ ਵੈਰ ਕੱਢਿਆ। ਤੂੰ ਕਹਿੰਦਾ ਹੋਏਂਗਾ ਬੇਬੇ ਆਥਣ ਵੇਲੇ ਰੋਜ਼ ਹੀ ਆ ਜਾਂਦੀ ਆ। ਪਰ ਪੁੱਤ ਕੀ ਕਰਾਂ, ਢਲਦੀਆਂ ਤਕਾਲਾਂ ਮੈਨੂੰ ਖਾਣ ਨੂੰ ਆਉਂਦੀਆਂ। ਘਰ 'ਚ ਮੇਰਾ ਜੀਅ ਨਹੀਂ ਲੱਗਦਾ। ਮੈਂ: ਕੀ ਗੱਲ ਹੋ ਗਈ ਬੇਬੇ? ਨਾਲੇ ਤੁਸੀਂ ਇਕੱਲੇ ਹੀ ਰਹਿੰਦੇ ਹੋ, ਘਰ ਦੇ ਬਾਕੀ ਮੈਂਬਰ? ਬੇਬੇ: ਕੀ ਦੱਸਾਂ ਪੁੱਤ, ਤੇਰਾ ਬਾਬਾ ਤਾਂ ਮੈਨੂੰ ਭਰੀ ਜਵਾਨੀ ਰੰਡੀ ਕਰ ਗਿਆ ਸੀ। ਉਦੋਂ ਮੇਰੇ ਕੋਲ ਮੇਰਾ ਇੱਕੋ ਪੁੱਤ ਸ਼ਮਸ਼ੇਰ ਸੀ, 5 ਕੁ ਸਾਲ ਦਾ। ਵੱਟ ਪਿੱਛੇ ਰੌਲਾ ਸੀ ਭਾਈ, ਅਗਲਿਆਂ ਨੇ ਮਾਰਤਾ। ਫਿਰ ਘਰ 'ਚ ਚਰਚੇ ਹੋਏ। ਮੇਰੀ ਸੱਸ ਕਹੇ ਲੈ ਜਾਓ ਆਪਦੀ ਨੂੰਹ, ਮੁੰਡਾ ਮੈਨੂੰ ਦੇ ਦਿਓ। ਪਰ ਪੁੱਤ ਜੇ ਸਹਾਰਾ ਦੇਣਾ ਹੁੰਦਾ ਤਾਂ ਉਹੀ ਕਿਉਂ ਮਰਦਾ? ਮੈਂ ਭਰੀ ਪੰਚਾਇਤ ਸਾਫ਼ ਮੁੱਕਰ ਗਈ ਤੇ ਕਿਹਾ ਕਿ ਮੈਂ ਹੋਰ ਖਸਮ ਨਹੀਂ ਕਰਨਾ। ਮੇਰੀ ਸੱਸ ਪਤਾ ਨਹੀਂ ਕਿਹੜੇ ਜਨਮਾਂ ਦੇ ਮੇਰੇ ਤੋਂ ਬਦਲੇ ਲੈਂਦੀ ਸੀ, ਪਰ ਮੈਂ ਆਪਦੇ ਪੁੱਤ ਸਹਾਰੇ ਦਿਨ ਕੱਢ ਲਏ। ਭਾਈ ਫਿਰ ਪੁੱਤ ਜਵਾਨ ਹੋਇਆ, ਸੱਸ ਮੇਰੀ ਮਰ ਗਈ ਸੀ। ਹੁਣ ਥੋੜ੍ਹਾ ਮੈਨੂੰ ਸੁੱਖ ਦਾ ਸਾਹ ਆਇਆ। ਸ਼ਮਸ਼ੇਰ ਮੇਰਾ ਪੁੱਤ ਬੜਾ ਹੀ ਸਾਊ ਸੀ। ਵਿਆਹ ਲਈ ਬਹੁਤ ਰਿਸ਼ਤੇ ਆਏ। ਫਿਰ ਭਾਈ ਕਿਸੇ ਨੇ ਰਿਸ਼ਤਾ ਕਰਵਾਇਆ। ਆਹ ਮੇਰੀ ਨੂੰਹ ਨੀ ਧੀ ਬਣ ਕੇ ਆਈ, ਸਾਰੇ ਦੁੱਖ ਭੁੱਲ ਗਈ ਸੀ। ਮੈਂ ਵਿਆਹ ਹੋਏ ਨੂੰ ਸਾਲ ਲੰਘ ਗਿਆ, ਨੂੰਹ ਸਤਵੀਰ ਨੂੰ ਦਿਨ ਜਿਹੇ ਟੱਪ ਗਏ। ਪੁੱਤ ਮੇਰੇ ਨੂੰ ਬੜੀ ਖੁਸ਼ੀ ਹੋਈ ਤੇ ਉਹ ਮੇਰੀ ਨੂੰਹ ਵਾਸਤੇ ਸ਼ਹਿਰੋਂ ਸੂਟ ਲੈਣ ਗਿਆ। ਪਰ ਪੁੱਤ ਉਹ ਸੂਟ ਕੀ ਲੈਣ ਗਿਆ, ਉਹਦਾ ਕਾਲ ਹੀ ਉਹਨੂੰ ਲੈਣ ਆਇਆ ਸੀ ਪੁੱਤ। ਨੂੰਹ ਸੱਸ ਦੇ ਵਹਿੰਦੇ ਹੰਝੂਆਂ ਤੋਂ ਮੈਂ ਜਾਣ ਗਿਆ ਸੀ ਕਿ ਅੱਗੇ ਕੀ ਹੋਇਆ ਹੋਵੇਗਾ। ਸਤਵੀਰ ਦੇ ਪਰਾਤ ਵਿੱਚ ਡਿੱਗਦੇ ਹੰਝੂ ਮੈਨੂੰ ਵੀ ਭਾਵੁਕ ਕਰ ਗਏ। ਮੈਂ ਸੋਚ ਰਿਹਾ ਸੀ ਕਿ ਚਲੋ ਬੇਬੇ ਨੇ ਤਾਂ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਕੱਢ ਲਈ, ਪਰ ਸਤਵੀਰ ਆਪਣੇ 2 ਸਾਲ ਦੇ ਜਵਾਕ ਨਾਲ ਕਿਵੇਂ ਕੱਢੂ? ਮੈਂ ਬੇਬੇ ਨੂੰ ਹੌਸਲਾ ਦਿੱਤਾ ਕਿ ਕੋਈ ਵੀ ਗੱਲਬਾਤ ਹੋਵੇ ਮੈਨੂੰ ਦੱਸਿਆ ਕਰੋ, ਮੈਂ ਹਮੇਸ਼ਾ ਤੁਹਾਡੇ ਨਾਲ ਆਂ। ਮੇਰੀ ਇਸ ਗੱਲ ਨਾਲ ਹੀ ਦੋਹੇ ਨੂੰਹ ਸੱਸਾਂ ਨੂੰ ਹੌਸਲਾ ਜਿਹਾ ਮਿਲਿਆ। 10 ਕੁ ਦਿਨ ਲੰਘ ਗਏ। ਬੇਬੇ ਮੇਰੇ ਕੋਲ ਸਵੇਰੇ ਹੀ ਆਈ। ਡਿਊਟੀ ਜਾਣ ਵਾਸਤੇ ਮੈਂ ਤਿਆਰ ਹੋ ਰਿਹਾ ਸੀ। ਬੇਬੇ ਬੋਲੀ, ਪੁੱਤ ਇੱਕ ਕੰਮ ਆ, ਮੇਰੇ ਪੋਤੇ ਨੂੰ ਠੰਡ ਜਿਹੀ ਲੱਗ ਗਈ ਐ, ਜੇ ਤੂੰ ਭਾਈ ਬਹੂ ਨੂੰ ਅੱਜ ਸ਼ਹਿਰ ਲੈ ਜਾਵੇਂ ਸਕੂਟਰ 'ਤੇ ਡਾਕਟਰ ਨੂੰ ਵਿਖਾਣ। ਮੈਂ ਝਿਜਕਦਾ ਸੀ, ਪਰ ਬੇਬੇ ਨੇ ਕਿਹਾ, ਪੁੱਤ ਜੇ ਤੂੰ ਮੈਨੂੰ ਆਪਦੇ ਪੁੱਤਾਂ ਵਰਗਾ ਲੱਗਦਾ ਤਾਂ ਹੀ ਕਿਹਾ, ਨਹੀਂ ਆਂਢ ਗੁਆਂਢ ਕਿਹੜਾ ਕੋਈ ਹੈ ਨਹੀਂ। ਮੈਂ ਬੇਬੇ ਨੂੰ ਨਾਂਹ ਨਾ ਕਰ ਸਕਿਆ। ਅੱਜ ਪਹਿਲੀ ਵਾਰ ਸਤਵੀਰ ਦੇ ਮੈਂ ਚੰਗਾ ਜਿਹਾ ਸੂਟ ਪਾਇਆ ਵੇਖਿਆ। ਵਿਚਾਰੀ ਡਰਦੀ ਡਰਦੀ ਮੇਰੇ ਨਾਲ ਬੈਠੀ ਤੇ ਅਸੀਂ ਦਵਾਈ ਲੈਣ ਲਈ ਬੱਚਿਆਂ ਦੇ ਹਸਪਤਾਲ ਚਲੇ ਗਏ। ਮੁੰਡੇ ਨੂੰ ਠੰਡ ਲੱਗੀ ਹੋਈ ਸੀ, ਡਾਕਟਰ ਨੇ ਦਵਾਈ ਦਿੱਤੀ ਤੇ ਅਸੀਂ ਦਵਾਈ ਲੈ ਕੇ ਵਾਪਸ ਪਿੰਡ ਆ ਗਏ। ਸਤਵੀਰ ਬਹੁਤ ਸਿਆਣੀ ਸੀ, ਹਮੇਸ਼ਾ ਆਪਣੀ ਸੱਸ ਦੀ ਆਗਿਆ ਵਿੱਚ ਰਹਿੰਦੀ ਸੀ। ਘਰੋਂ ਮੇਰੇ ਵੀ ਕੋਈ ਨਹੀਂ ਸੀ। ਕਬੀਲਦਾਰੀ ਨੇ ਮੈਨੂੰ ਐਸਾ ਦੱਬਿਆ ਕਿ ਵਿਆਹ ਤੱਕ ਕਰਵਾਉਣ ਦੀ ਫੁਰਸਤ ਨਹੀਂ ਸੀ ਮਿਲੀ ਮੈਨੂੰ।
ਵਿਆਹ ਦੀ ਉਮਰ ਟੱਪ ਗਿਆ ਸੀ ਤੇ ਕੋਈ ਸਾਕ ਵੀ ਸਿਰੇ ਨਾ ਚੜ੍ਹਿਆ। ਪਤਾ ਨਹੀਂ ਕਿਉਂ ਸਤਵੀਰ ਮੈਨੂੰ ਆਪਣੀ ਜਿਹੀ ਲੱਗਿਆ ਕਰੇ, ਪਰ ਲੋਕਾਂ ਦੇ ਮਿਹਣਿਆਂ ਤੋਂ ਡਰਦਾ ਮੈਂ ਉਹਨਾਂ ਘਰ ਨਹੀਂ ਸੀ ਜਾਂਦਾ। ਇੱਕ ਦਿਨ ਬੇਬੇ ਕਾਫ਼ੀ ਬਿਮਾਰ ਹੋ ਗਈ ਸੀ। ਚੰਗੀ ਭਲੀ ਰਾਤ ਮੇਰੇ ਕੋਲ ਗਈ, ਪਰ ਸਵੇਰੇ ਹੀ ਦਰਦ ਉੱਠਿਆ। ਮੈਂ ਭੱਜ ਕੇ ਡਾਕਟਰ ਲੈ ਆਇਆ। ਡਾਕਟਰ ਨੇ ਦਰਦ ਟਿਕਣ ਦਾ ਟੀਕਾ ਲਾਇਆ ਤੇ ਸ਼ਹਿਰ ਲਿਜਾਣ ਵਾਸਤੇ ਕਹਿ ਦਿੱਤਾ। ਉਹਨੇ ਪੈਰੀਂ ਮੈਂ ਇੱਕ ਗੱਡੀ ਕਰਵਾਈ ਤੇ ਬੇਬੇ ਨੂੰ ਹਸਪਤਾਲ ਦਾਖਲ ਕਰਵਾਇਆ। ਬੇਬੇ ਨੂੰ ਦਿਲ ਦਾ ਦੌਰਾ ਪਿਆ ਸੀ, ਪਰ ਹੁਣ ਡਾਕਟਰਾਂ ਮੁਤਾਬਕ ਬੇਬੇ ਠੀਕ ਸੀ। 2 ਦਿਨਾਂ ਬਾਅਦ ਬੇਬੇ ਨੂੰ ਛੁੱਟੀ ਮਿਲੀ। ਗੱਡੀ ਵਿੱਚ ਬੈਠਿਆਂ ਬੇਬੇ ਮੇਰੇ ਵੱਲ ਗਹੁ ਨਾਲ ਝਾਕੀ ਤੇ ਬੋਲੀ, "ਪੁੱਤ, ਇੱਕ ਗੱਲ ਕਹਾਂ, ਗੁੱਸਾ ਨਾ ਮੰਨੀਂ ਪੁੱਤ, ਕੀ ਤੂੰ ਮੇਰੇ ਸ਼ਮਸ਼ੇਰ ਦੀ ਜਗ੍ਹਾ ਲੈ ਸਕਦਾਂ? ਹਰ ਥਾਂ ਉਹਦੀ ਆਪ ਲੈ ਲਵੇਂਗਾ?" ਮੈਨੂੰ ਪਤਾ ਲੱਗ ਗਿਆ ਸੀ ਕਿ ਬੇਬੇ ਕੀ ਕਹਿਣਾ ਚਾਹੁੰਦੀ ਆ ਤੇ ਬੇਬੇ ਦੇ ਜੋੜੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲਿਆ, ਜਿਵੇਂ ਮੈਂ ਬੇਬੇ ਦਾ ਕੋਈ ਦਰਦ ਜੜ੍ਹੋਂ ਕੱਢ ਰਿਹਾ ਹੋਵਾਂ। ਮੇਰੀ ਹਾਂ ਸੁਣ ਬੇਬੇ ਖੁਸ਼ ਹੋ ਗਈ। ਅੱਜ 30 ਸਾਲ ਹੋ ਗਏ ਮੈਨੂੰ ਤੇ ਸਤਵੀਰ ਨੂੰ ਇਕੱਠਿਆਂ ਰਹਿੰਦਿਆਂ, ਪਰ ਜਦੋਂ ਵੀ ਮੈਂ ਇਕੱਲਾ ਹੁੰਦਾ, ਸਿਰਫ ਉਹ ਦਰਦ ਨੂੰ ਹੀ ਯਾਦ ਕਰਦਾ ਜੋ ਸਤਵੀਰ ਨੇ ਹੰਢਾਇਆ ਸੀ। ਪਰ ਹੁਣ ਮੈਂ ਸਤਵੀਰ ਤੇ ਗੁਰਨੂਰ ਨੂੰ ਕਿਸੇ ਵੀ ਖੁਸ਼ੀ ਤੋਂ ਵਾਂਝੇ ਨਹੀਂ ਸੀ ਰੱਖਦਾ। ਧੰਨਵਾਦ ਜੀ।